ਕਿਹੜੀ ਜਗ੍ਹਾ ਤੇ ਆਏ ਹੋ ਤੇ ਕਿਆ ਨਾਮ ਆ ਤੇ ਹੋਲੇ ਮਹੱਲੇ ਦਾ ਕਿਸ ਪ੍ਰਕਾਰ ਦੇ ਪ੍ਰਬੰਧ ਹੈ ਤੇ ਕਿਆ ਗੁਰੂ ਸਾਹਿਬ ਤੇ ਕਿਆ ਆਸ਼ੀਰਵਾਦ ਹੈ?
ਅਸਤਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਡਿਸਟ੍ਰਿਕਟ ਅੰਮ੍ਰਿਤਸਰ ਮਹਿਤਾ ਇਲਾਕੇ ਤੋਂ ਅਸੀਂ ਇੱਥੇ ਗੁਰੂ ਘਰ ਦੇ ਦਰਸ਼ਨਾਂ ਵਾਸਤੇ ਪਹੁੰਚੇ ਹਾਂ ਜੀ। ਬਹੁਤ ਹੀ ਕਿਰਪਾ ਹੈ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀ। ਮਹਾਂਪੁਰਸ਼ ਬਾਬਾ ਗੁਰਦੇਵ ਸਿੰਘ ਜੀ, ਮੁਖੀ ਸ਼ਹੀਦੀ ਬਾਗ ਤਰਨਾ ਦਲ, ਉਹਨਾਂ ਦੀ ਅਪਾਰ ਕਿਰਪਾ ਸਦਕਾ ਸਾਨੂੰ ਉਹਨਾਂ ਨੇ ਹੁਕਮ ਲਾਇਆ ਕਿ ਦੀਵਾਨਾਂ ਦੀ ਸੇਵਾ ਵਿੱਚ ਸਟੇਜ ਦੀ ਸੈਕਟਰੀ ਦੀ ਸੇਵਾ ਨਿਭਾਓ, ਤੇ ਹੁਕਮ ਲਾ ਕੇ ਮੁੜ ਕੇ ਸਾਨੂੰ ਉਹਨਾਂ ਨੇ ਇਹ ਵਰ ਦਿੱਤਾ ਕਿ ਬਲਕਾਰ ਸਿੰਘ ਹੁਣ ਪੱਕਾ ਹੋ ਗਿਆ ਹੈ। ਅਸੀਂ ਉਸ ਦੀਵਾਨਾਂ ਦੀ ਸੇਵਾ ਨਿਭਾਉਣ ਵਾਸਤੇ ਇੱਥੇ ਆਏ ਹਾਂ। ਕੱਲ ਨੂੰ ਦੀਵਾਨ ਆਰੰਭ ਹੋਣੇ ਹਨ ਔਰ ਬੜੀ ਹੀ ਅਕਾਲ ਪੁਰਖ ਦੀ ਰਹਿਮਤ ਵਰਤ ਰਹੀ ਹੈ। ਬੜੀ ਹੀ ਸ਼ਰਧਾ ਨਾਲ ਸੰਗਤ ਜਿਹੜੀ ਆ ਉਹ ਪਹੁੰਚ ਰਹੀ ਹੈ। ਇਹ ਦਰ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ। ਇਹ ਕੇਸਾਂ ਦਾ ਗੜ੍ਹ ਸ੍ਰੀ ਕੇਸਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਹੈ, ਜਿੱਥੇ ਆਪਾਂ ਇਸ ਟਾਈਮ ਬਿਰਾਜ ਹਨ। ਇੱਥੇ ਸੰਗਤਾਂ ਬਹੁਤ ਹੀ ਸ਼ਰਧਾ ਨਾਲ ਆਉਂਦੀਆਂ ਹਨ। ਇੱਥੋਂ ਗੁਰਸਿੱਖੀ ਜੀਵਨ ਸਾਨੂੰ ਮਿਲਿਆ। ਸਿੱਖੀ ਦੀ ਸਥਾਪਨਾ 1699 ਈਸਵੀ ਵਿੱਚ ਸਿੰਘਾਂ ਨੂੰ ਸਾਜ ਕੇ ਖਾਲਸਾ ਪੰਥ ਦੀ ਸਾਜਨਾ ਕੀਤੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ। ਸੋ ਇਹ ਅਸਥਾਨ ਜੋ ਹੈ, ਇੱਥੇ ਬੜਾ ਹੀ ਮਹੱਤਵ ਹੈ ਇਸ ਸਥਾਨ ਦਾ, ਕਿਉਂਕਿ ਇੱਥੇ ਸਿੱਖਾਂ ਦਾ ਜਨਮ ਹੋਇਆ। ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਸਾਰੇ ਹੀ ਖਾਲਸੇ ਨੂੰ ਚੜ੍ਹਦੀ ਕਲਾ ਦਾ ਉਪਦੇਸ਼, ਮਜਲੂਮ ਦੀ ਰੱਖਿਆ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਦਾ ਉਪਦੇਸ਼ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹਰ ਸਾਲ ਦੀ ਤਰ੍ਹਾਂ Hola Mohalla ਮਨਾਇਆ ਜਾਂਦਾ ਹੈ। ਬਹੁਤ ਧੂਮ-ਧਾਮ ਨਾਲ ਸੰਗਤਾਂ ਆਉਂਦੀਆਂ ਨੇ ਤੇ ਇੱਥੇ ਦਰਸ਼ਨ ਮੇਲੇ ਕਰਦੀਆਂ ਨੇ ਤੇ ਲੰਗਰ ਦਾ ਵੀ ਟੁੱਟ ਵਰਤਦਾ ਹੈ। ਬਹੁਤ ਕਿਰਪਾ ਮਹਾਰਾਜ ਦੀ ਤੇ ਸੰਗਤਾਂ ਆਣ ਕੇ ਮੱਥਾ ਟੇਕ ਕੇ ਬਹੁਤ ਖੁਸ਼ ਹੁੰਦੀਆਂ ਨੇ, ਖੁਸ਼ੀਆਂ ਲੈ ਕੇ ਜਾਂਦੀਆਂ ਇੱਥੋਂ। ਵਾਹਿਗੁਰੂ।
ਕਿਆ ਨਾਮ ਹੈ ਤੇ ਕਿਹੜੀ ਜਗ੍ਹਾ ਤੋਂ ਆਏ ਆ?
ਹਾਂਜੀ, ਅਸੀਂ ਤਾਂ ਜ਼ਿਲ੍ਹਾ ਤਰਨਤਾਰਨ ਤੋਂ ਆਏ ਆ ਜੀ। ਨਾਮ ਰਣਜੀਤ ਸਿੰਘ ਆ ਜੀ, ਪਿੰਡ ਲਾਲੂ ਘੁੰਮਣਾ।
ਤੇ ਹੋਲੇ ਮਹੱਲੇ ਤੇ ਆਏ ਆ, ਕਿਆ ਆਸ਼ੀਰਵਾਦ ਲਿਆ ਤੇ ਕਿਸ ਪ੍ਰਕਾਰ ਦੇ ਅਰੇਂਜਮੈਂਟ ਉਹਦੇ ਵਿੱਚ?
ਹਾਂਜੀ, ਅਸੀਂ ਜੀ ਬਾਬਾ ਜੀ ਦੇ ਹਰ ਸਾਲ ਆਉਂਦੇ ਆ, ਹਰ ਹੋਲੇ ਮਹੱਲੇ ਸਾਹਿਬ ਤੇ ਆਉਂਦੇ ਆ, ਨਾਲ ਯਾਤਰਾ ਕਰਕੇ ਜਾਈਦਾ, ਹਰ ਗੁਰਦੁਆਰਾ ਸਾਹਿਬ ਜਾਈਦਾ ਮਹਾਰਾਜ ਦੇ, ਤੇ ਹਰ ਸਾਲ ਹੀ ਅਸੀਂ ਆਈਦਾ।
ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕਰ ਲਏ ਤੇ ਅੱਗੇ ਕਿੱਥੇ ਜਾ ਰਹੇ ਹੋ?
ਅਸੀਂ ਜੀ ਬਾਬਾ ਵਡਭਾਗ ਸਿੰਘ ਜੀ ਦੇ ਗਏ ਆ, ਇੱਥੇ ਆਪਣੇ ਸ੍ਰੀ Anandpur Sahib ਆਏ, ਸ੍ਰੀ Anandpur Sahib ਆਏ ਆ, ਹੋਰ ਭਗੌੜ ਸਾਹਿਬ ਗਏ ਆ, ਹੋਰ ਵੀ ਬਾਬਾ ਜੀ ਦੇ ਦਰਸ਼ਨ ਮੇਲੇ ਕਰਨੇ ਆ ਜਿਹੜੇ ਗੁਰੂ ਘਰ ਬਣੇ ਆ ਜੀ, ਸਾਡੇ ਸਿੱਖ ਇਤਿਹਾਸ ਸਾਡੇ ਜਿੰਨੇ ਵੀ ਆ ਜੀ।
Kiratpur Sahib ਜਾਂਦੇ ਆ। ਅਰੇਂਜਮੈਂਟ ਕਿਸ ਪ੍ਰਕਾਰ ਦੇ ਆ, ਠੀਕ ਹੈ?
ਹਾਂਜੀ,
ਅਰੇਂਜਮੈਂਟ ਠੀਕ ਹੈ ਪ੍ਰਸ਼ਾਸਨ?
ਮੈਂ ਕਿਹਾ ਜੀ ਬਹੁਤ ਸੋਹਣਾ ਜੀ, ਜੋ ਪਵਿੱਤਰਤਾ ਮਾਂ ਹੋਈ ਆ ਜੀ, ਜੋ ਸਫਾਈ ਆ ਬਾਬਾ ਜੀ ਦੇ ਘਰ ਦੀ, ਵਧੀਆ ਲੰਗਰ ਪਾਣੀ ਚੱਲਣ ਦੇ ਆ, ਸੋਹਣੇ ਚੱਲਣ ਦੇ, ਗੁਰੂ ਸੰਗਤਾਂ ਬਹੁਤ ਸੋਹਣੀਆਂ ਲੰਗਰ ਪਾਣੀ ਛਕਾਉਂਦੀਆਂ ਆ ਤੇ ਬਹੁਤ ਨਿਹਾਲ ਹੁੰਦਾ ਆ ਤੇ ਬਹੁਤ ਸੋਹਣੇ ਦਰਸ਼ਨ ਮੇਲੇ ਆਉਂਦੇ ਆ ਜੀ।
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਬਹੁਤ ਵਧੀਆ ਅਰੇਂਜਮੈਂਟ ਹੈ ਜੀ।
ਅੰਮ੍ਰਿਤਸਰ ਤੋਂ ਆਏ ਜੀ ਅਸੀਂ। ਬਹੁਤ ਵਧੀਆ ਅਰੇਂਜਮੈਂਟ ਇੱਥੇ, ਪ੍ਰਸ਼ਾਸਨ ਵੀ ਬਹੁਤ ਵਧੀਆ, ਬਾਬਾ ਜੀ ਦਰਸ਼ਨ ਵਧੀਆ ਹੋ ਗਏ ਤੇ ਬਹੁਤ ਚੰਗਾ ਲੱਗਦਾ, ਹਰ ਸਾਲ ਆਈਦਾ ਜੀ।
ਕਿਸ ਤਰ੍ਹਾਂ ਲੱਗ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ ਜੀ, ਹਰਵਿੰਦਰ ਸਿੰਘ ਮੇਰਾ ਨਾਮ ਹੈ। ਮਜੀਠਾ ਸਾਡਾ ਸ਼ਹਿਰ ਹੈ ਜੀ। ਇੱਥੇ Hola Mohalla ਸਾਹਿਬ ਵੇਖਣਾ ਹੈ, Anandpur Sahib.
ਦਰਬਾਰ ਸਾਹਿਬ ਨੂੰ ਆਏ ਹੋ, ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਤੇ ਕਿਸ ਤਰ੍ਹਾਂ ਦੇ ਅਰੇਂਜਮੈਂਟ ਹੋਏ ਹੋਲੇ ਮਹੱਲੇ ਦੇ?
ਬਹੁਤ ਵਧੀਆ ਅਰੇਂਜਮੈਂਟ ਹੈ ਜੀ ਸੰਗਤਾਂ ਵਾਸਤੇ, ਲੰਗਰ ਪ੍ਰਸ਼ਾਦ, ਹਰ ਇੱਕ ਸੁਵਿਧਾ ਰਹਿਣ ਵਾਸਤੇ, ਕੋਈ ਕਿਸੇ ਚੀਜ਼ ਦੀ ਇੱਥੇ ਕੋਈ ਥੋੜ ਨਹੀਂ ਗੁਰੂ ਘਰ। ਸੰਗਤਾਂ ਇੱਥੇ ਬਹੁਤ ਦੂਰ ਤੋਂ ਆਈਆਂ ਦਰਸ਼ਨ ਕਰਨ।
ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹਰ ਸਾਲ ਦੀ ਤਰ੍ਹਾਂ Hola Mohalla ਮਨਾਇਆ ਜਾਂਦਾ ਹੈ। ਬਹੁਤ ਧੂਮ-ਧਾਮ ਨਾਲ ਸੰਗਤਾਂ ਆਉਂਦੀਆਂ ਨੇ ਤੇ ਇੱਥੇ ਦਰਸ਼ਨ ਮੇਲੇ ਕਰਦੀਆਂ ਨੇ ਤੇ ਲੰਗਰ ਦਾ ਵੀ ਟੁੱਟ ਵਰਤਦਾ ਹੈ। ਬਹੁਤ ਕਿਰਪਾ ਮਹਾਰਾਜ ਦੀ ਤੇ ਸੰਗਤਾਂ ਆਣ ਕੇ ਮੱਥਾ ਟੇਕ ਕੇ ਬਹੁਤ ਖੁਸ਼ ਹੁੰਦੀਆਂ ਨੇ, ਖੁਸ਼ੀਆਂ ਲੈ ਕੇ ਜਾਂਦੀਆਂ ਇੱਥੋਂ। ਵਾਹਿਗੁਰੂ।
ਜੀ ਕੋ ਫਤਿਹ ਜੀ। ਬਹੁਤ ਆਨੰਦ ਆ ਰਿਹਾ। ਸ੍ਰੀ ਅੰਮ੍ਰਿਤਸਰ ਤੋਂ ਅਸੀਂ ਆਏ ਆ। ਪਹਿਲਾਂ ਅਸੀਂ ਡੇਰਾ ਸਾਹਿਬ ਦਰਸ਼ਨ ਕੀਤੇ ਆ, ਫਿਰ Anandpur Sahib, ਫਿਰ ਹੁਣ Kiratpur Sahib ਆਏ ਆ। ਹੋਰ ਵੀ ਕਈ ਗੁਰਧਾਮਾਂ ਦੇ ਦਰਸ਼ਨ ਕਰਕੇ ਹੁਣ Kiratpur Sahib ਮੱਥਾ ਟੇਕਣ ਲਈ ਆਏ ਆ। ਬਹੁਤ ਆਨੰਦ ਆ ਰਿਹਾ, ਬੱਚਿਆਂ ਨੂੰ ਇੰਜੋਏ ਕਰਵਾ ਰਹੇ ਆ।
ਪ੍ਰਬੰਧ ਹੈ ਜੀ?
ਬਹੁਤ ਵਧੀਆ ਪ੍ਰਬੰਧ ਹੈ ਜੀ। ਲੰਗਰਾਂ ਦੇ ਬੜੇ ਸੋਹਣੇ ਪ੍ਰਬੰਧ ਵੀਰਾਂ ਨੇ ਕੀਤੇ ਹੋਏ ਆ। ਹਰ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ। ਅਸੀਂ ਤਾਂ ਇਹੋ ਅਰਦਾਸ ਕਰਦੇ ਆ ਕਿ ਸਾਰੇ ਵੀਰ ਭਰਾ ਆਓ, ਗੁਰੂ ਘਰ ਦਰਸ਼ਨ ਕਰੋ, ਕਿਉਂਕਿ ਕਰਮਾਂ ਅਨੁਸਾਰ ਹੀ ਦਰਸ਼ਨ ਕਰਨ ਨੂੰ ਮਿਲਦੇ ਆ ਜੀ।
ਸ਼ਹਿਰ ਤੋਂ ਆਇਆ ਜੀ। ਨਾਮ ਮੇਰਾ ਰਮਿੰਦਰ ਸਿੰਘ ਹੈ ਜੀ। ਇਹ ਮੇਰੇ ਵਾਈਫ ਨੇ, ਦੋ ਬੇਟੀਆਂ ਨੇ ਜੀ। ਪਹਿਲਾਂ ਅਸੀਂ ਹੋਲੇ ਮਹੱਲੇ ਦੇ ਬਾਬਾ ਵਡਭਾਗ ਸਿੰਘ ਜੀ ਤੋਂ ਆਏ ਆ ਜੀ। 2-3 ਦਿਨ ਉੱਥੇ ਰਹਿ ਕੇ ਫਿਰ ਉੱਧਰ ਜਾਂਦੇ ਹੋਏ Anandpur Sahib ਮੱਥਾ ਟੇਕਿਆ ਤੇ ਹੁਣ Kiratpur Sahib ਮੱਥਾ ਟੇਕ ਕੇ ਘਰ ਨੂੰ ਚੱਲ ਪਾਵਾਂਗੇ ਜੀ।
ਕਿਸ ਤਰ੍ਹਾਂ ਦਾ ਅਰੇਂਜਮੈਂਟ ਹੈ ਪ੍ਰਸ਼ਾਸਨ ਦਾ?
ਪ੍ਰਸ਼ਾਸਨ ਦਾ ਅਰੇਂਜਮੈਂਟ ਬਹੁਤ ਵਧੀਆ ਜੀ ਤੇ ਕੋਈ ਏਦਾਂ ਦੀ ਪ੍ਰੋਬਲਮ ਦਿਖੀ ਨਹੀਂ ਆਪਾਂ ਨੂੰ, ਮਤਲਬ ਕੋਈ ਗੱਲ ਲੱਗੀ ਨਹੀਂ।
ਕੀ ਕਹੋਗੇ ਜੀ ਨੌਜਵਾਨ ਪੀੜ੍ਹੀ ਨੂੰ ਜਿਹੜੀ ਸਿੱਖੀ ਤੋਂ ਦੂਰ ਹੁੰਦੀ ਜਾ ਰਹੀ ਹੈ?
ਆਪਾਂ ਨੌਜਵਾਨ ਪੀੜ੍ਹੀ ਨੂੰ ਇਹੀ ਕਹਾਂਗੇ ਜੀ, ਮਤਲਬ ਸਿੰਘ ਸਜੋ, ਅੰਮ੍ਰਿਤ ਛਕੋ ਤੇ ਗੁਰੂ ਜੀ ਦੇ ਦਿੱਤੇ ਹੋਏ ਸਿਧਾਂਤਾਂ ਦੇ ਪ੍ਰੋਪਰ ਚੱਲੋ ਤੇ ਤਾਂ ਹੀ ਆਪਣੇ ਜੀਵਨ ਨੂੰ ਸਫਲਾ ਬਣਾ ਸਕਦੇ ਆ। ਤੇ ਵੱਧ ਤੋਂ ਵੱਧ ਬਾਣੀ ਪੜ੍ਹੋ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹੋ ਤੇ ਬਾਣੀ ਸੁਣੋ ਤੇ ਗੁਰੂ ਜੀ ਦੇ ਦਿੱਤੇ ਉਪਦੇਸ਼ਾਂ ਤੇ ਚੱਲੋ, ਤਾਂ ਹੀ ਆਪਾਂ ਆਪਣੇ ਜੀਵਨ ਨੂੰ ਸਫਲ ਬਣਾ ਸਕਦੇ ਹਾਂ।
ਆ ਰਹੇ ਜੀ, ਅਸੀਂ ਗੁਰਦਾਸਪੁਰ ਤੋਂ ਆਏ ਹਾਂ ਜੀ, ਗੁਰਦਾਸਪੁਰ ਜ਼ਿਲ੍ਹੇ ਤੋਂ, ਤੇ ਅਸੀਂ ਹੁਣ Kiratpur Sahib ਆਏ ਹਾਂ। ਹੁਣ ਅਸੀਂ Anandpur Sahib ਜਾਣਾ। ਪਿੱਛੇ ਅਸੀਂ ਇਧਰੋਂ ਆਪਣਾ ਭੱਠਾ ਸਾਹਿਬ ਗੁਰਦੁਆਰਾ, ਚਮਕੌਰ ਸਾਹਿਬ, ਇਧਰੋਂ ਯਾਤਰਾ ਕਰਕੇ ਆਏ ਹਾਂ।
ਕੀ ਕਹੋਗੇ ਜੀ ਨੌਜਵਾਨ ਪੀੜ੍ਹੀ ਨੂੰ ਜਿਹੜੀ ਸਿੱਖੀ ਤੋਂ ਦੂਰ ਹੁੰਦੀ ਜਾ ਰਹੀ ਹੈ?
ਉਹ ਇੱਕ ਤੇ ਇਹਨਾਂ ਨੂੰ ਸਿੱਖੀ ਨਾਲ ਜੋੜਨਾ ਚਾਹੀਦਾ ਜੀ, ਦੂਜਾ ਨਸ਼ਿਆਂ ਦਾ ਤਿਆਗ ਕਰਨਾ ਚਾਹੀਦਾ, ਖਾਸ ਕਰ ਜਿਹੜਾ ਨਸ਼ਿਆਂ ਦਾ ਦਰਿਆ ਜਿਹੜਾ ਵਗ ਰਿਹਾ ਉਹ ਤੋਂ ਮਤਲਬ।
ਗੁਰੂ ਸਾਹਿਬ ਦਾ ਵਸਾਇਆ ਹੋਇਆ ਜਿਹੜਾ ਇਹ ਨਗਰੀਆਂ, ਇਹਦੇ ਵਿੱਚ ਜਿਹੜਾ ਇੱਕ ਤਿਉਹਾਰ ਦਾ ਵੱਡੇ ਪੱਧਰ ਤੇ ਮਨਾਇਆ ਜਾਣਾ, ਕਿੰਨਾ ਕੁ ਆਨੰਦ ਆ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਸੰਗਤ ਦੇ ਦਰਸ਼ਨ ਹੋ ਰਹੇ ਬੜੇ ਹੁੰਮ ਹੁਮਾ ਕੇ ਸੰਗਤ ਦੂਰੋਂ। ਅੱਜ ਪਹਿਲੀ ਦੂਸਰੀ ਹੋਲੀ ਤੇ ਚੱਲ ਪਈ ਆ। Hola Mohalla ਅੱਠਵੀਂ ਹੋਲੀ ਤੇ ਹੁੰਦਾ ਵਾ ਤੇ ਸੰਗਤਾਂ 'ਚ ਬੜਾ ਉਤਸ਼ਾਹ ਵਾ ਜਿਹੜਾ ਪਹਿਲੀ ਹੁਣ ਤੋਂ ਸ਼ੁਰੂ ਹੋ ਗਿਆ।
ਕਿੰਨੇ ਦਿਨ ਰਹੋਗੇ ਇੱਥੇ?
ਅਸੀਂ 2 ਦਿਨ ਰਵਾਂਗੇ ਕੱਲ। ਹਾਂਜੀ।
Kiratpur Sahib, ਸ੍ਰੀ ਹਰਗੋਬਿੰਦ ਸਾਹਿਬ ਜੀ ਦਾ।
ਕਿਹੜੀ ਜਗ੍ਹਾ ਤੋਂ ਆਏ ਹੋ?
ਤੇ Anandpur Sahib, ਅੰਮ੍ਰਿਤਸਰ ਤੋਂ, ਗੁਰੂ ਰਾਮਦਾਸ ਜੀ ਦੇ ਘਰ ਤੋਂ। ਹਾਂਜੀ, ਬਹੁਤ ਹੀ ਆਨੰਦਮਈ ਸਮਾਂ ਜੀ, ਬਹੁਤ ਵਧੀਆ।
ਤੇ ਕਿਹੋ ਜਿਹਾ ਲੱਗ ਰਿਹਾ ਜੀ? ਕਿੱਥੇ ਕਿੱਥੇ ਰਹੋਗੇ, ਕਿੱਥੇ ਕਿੱਥੇ ਜਾਏ, ਕਿੱਥੇ ਕਿੱਥੇ ਜਾਣਾ?
ਬਸ ਅਸੀਂ ਜਾ ਗੁਰੂ ਕੇ ਲਾਹੌਰ ਆਏ ਜਾ ਆਏ ਆ ਤੇ ਸੇਹਰਾ ਸਾਹਿਬ ਤੇ ਅੱਗੇ Kiratpur Sahib, ਕੇਸਗੜ੍ਹ, Anandpur Sahib.
ਅੱਗੇ ਕਿੱਥੇ ਜਾਓਗੇ? ਅੱਗੇ ਕਿਹੋ ਜਿਹੇ ਪ੍ਰਬੰਧ ਹੈ ਜੀ?
ਬਹੁਤ ਹੀ ਪ੍ਰਬੰਧ ਹੈ, ਬਹੁਤ, ਕਿਸੇ ਗੱਲ ਦੀ ਕਮੀ ਨਹੀਂ।
ਜਿਹੜੀ ਸੰਗਤ ਨੌਜਵਾਨ ਆ ਰਹੇ ਉਹਨਾਂ ਨੂੰ ਕਿਆ ਕਹਿਣਾ ਚਾਹੁੰਦੇ ਕਿ ਹੁੱਲੜਬਾਜ਼ੀ ਕਰਦੇ ਆ?
ਹਾਂ, ਨਹੀਂ, ਕੁਛ ਨਹੀਂ, ਇਹ ਇਹੋ ਜਿਹਾ ਬਹੁਤ ਆਨੰਦ ਬਣਿਆ, ਬਹੁਤ ਹੀ ਬਹੁਤ ਸ਼ਰਧਾ ਰੱਖਦੇ ਆ। ਹਾਂਜੀ।
ਅੰਮ੍ਰਿਤਸਰ ਤੋਂ ਆਏ ਜੀ ਅਸੀਂ। ਬਹੁਤ ਵਧੀਆ ਅਰੇਂਜਮੈਂਟ ਇੱਥੇ, ਪਰ ਪ੍ਰਸ਼ਾਸਨ ਵੀ ਬਹੁਤ ਵਧੀਆ, ਬਾਬਾ ਜੀ ਦਰਸ਼ਨ ਵਧੀਆ ਹੋ ਗਏ ਤੇ ਬਹੁਤ ਚੰਗਾ ਲੱਗਦਾ, ਹਰ ਸਾਲ ਆਈਦਾ ਸੀ ਜੀ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ ਜੀ, ਹਰਵਿੰਦਰ ਸਿੰਘ ਮੇਰਾ ਨਾਮ ਹੈ। ਮਜੀਠਾ ਸਾਡਾ ਸ਼ਹਿਰ ਹੈ ਜੀ। ਇੱਥੇ Hola Mohalla ਸਾਹਿਬ ਵੇਖਣਾ ਹੈ, Anandpur Sahib.
ਦਰਬਾਰ ਸਾਹਿਬ ਨੂੰ ਆਏ ਹੋ, ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਤੇ ਕਿਸ ਤਰ੍ਹਾਂ ਦੇ ਅਰੇਂਜਮੈਂਟ ਹੋਏ ਹੋਲੇ ਮਹੱਲੇ ਦੇ?
ਬਹੁਤ ਵਧੀਆ ਅਰੇਂਜਮੈਂਟ ਹੈ ਜੀ ਸੰਗਤਾਂ ਵਾਸਤੇ, ਲੰਗਰ ਪ੍ਰਸ਼ਾਦ, ਹਰ ਇੱਕ ਸੁਵਿਧਾ ਰਹਿਣ ਵਾਸਤੇ, ਕੋਈ ਕਿਸੇ ਚੀਜ਼ ਦੀ ਇੱਥੇ ਕੋਈ ਥੋੜ ਨਹੀਂ ਗੁਰੂ ਘਰ। ਸੰਗਤਾਂ ਇੱਥੇ ਬਹੁਤ ਦੂਰ ਤੋਂ ਆਈਆਂ ਦਰਸ਼ਨ ਕਰਨ।
ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹਰ ਸਾਲ ਦੀ ਤਰ੍ਹਾਂ Hola Mohalla ਮਨਾਇਆ ਜਾਂਦਾ ਹੈ। ਬਹੁਤ ਧੂਮ-ਧਾਮ ਨਾਲ ਸੰਗਤਾਂ ਆਉਂਦੀਆਂ ਨੇ ਤੇ ਇੱਥੇ ਦਰਸ਼ਨ ਮੇਲੇ ਕਰਦੀਆਂ ਨੇ ਤੇ ਲੰਗਰ ਦਾ ਵੀ ਟੁੱਟ ਵਰਤਦਾ ਹੈ। ਬਹੁਤ ਕਿਰਪਾ ਮਹਾਰਾਜ ਦੀ ਤੇ ਸੰਗਤਾਂ ਆਣ ਕੇ ਮੱਥਾ ਟੇਕ ਕੇ ਬਹੁਤ ਖੁਸ਼ ਹੁੰਦੀਆਂ ਨੇ, ਖੁਸ਼ੀਆਂ ਲੈ ਕੇ ਜਾਂਦੀਆਂ ਇੱਥੋਂ। ਵਾਹਿਗੁਰੂ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ ਜੀ, ਹਰਵਿੰਦਰ ਸਿੰਘ ਮੇਰਾ ਨਾਮ ਹੈ। ਮਜੀਠਾ ਸਾਡਾ ਸ਼ਹਿਰ ਹੈ ਜੀ। ਇੱਥੇ Hola Mohalla ਸਾਹਿਬ ਵੇਖਣਾ ਹੈ, Anandpur Sahib.
ਦਰਬਾਰ ਸਾਹਿਬ ਨੂੰ ਆਏ ਹੋ, ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਤੇ ਕਿਸ ਤਰ੍ਹਾਂ ਦੇ ਅਰੇਂਜਮੈਂਟ ਹੋਏ ਹੋਲੇ ਮਹੱਲੇ ਦੇ?
ਬਹੁਤ ਵਧੀਆ ਅਰੇਂਜਮੈਂਟ ਹੈ ਜੀ ਸੰਗਤਾਂ ਵਾਸਤੇ, ਲੰਗਰ ਪ੍ਰਸ਼ਾਦ, ਹਰ ਇੱਕ ਸੁਵਿਧਾ ਰਹਿਣ ਵਾਸਤੇ, ਕੋਈ ਕਿਸੇ ਚੀਜ਼ ਦੀ ਇੱਥੇ ਕੋਈ ਥੋੜ ਨਹੀਂ ਗੁਰੂ ਘਰ। ਸੰਗਤਾਂ ਇੱਥੇ ਬਹੁਤ ਦੂਰ ਤੋਂ ਆਈਆਂ ਦਰਸ਼ਨ ਕਰਨ।
ਤੇ Hola Mohalla ਸੰਗਤਾਂ ਹੁੰਮ ਹੁਮਾ ਕੇ ਪਹੁੰਚਣ ਇਹ ਤੇ ਸੰਗਤਾਂ ਦੀ ਸਹੂਲਤਾਂ ਬਹੁਤ ਨੇ ਮਹਾਰਾਜ ਦੀ ਦਸਵੇਂ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਚਾਹੀਦਾ ਹੈਗਾ?
ਤਿਆਰ ਦਾ ਮਹਾਰਾਜ ਇਹ ਆਪਣੇ ਦਿਲੋਂ ਸੱਚੇ ਮੈਨੂੰ ਅਰਦਾਸਾਂ ਕਰਨ, ਅਰਦਾਸਾਂ ਪੂਰੀਆਂ ਹੁੰਦੀਆਂ ਨੇ ਮਹਾਰਾਜ ਦੀ। ਪ੍ਰਬੰਧ ਠੀਕ ਨੇ ਮਹਾਰਾਜ, ਗੁਰੂ ਦੀ ਕਿਰਪਾ, ਦਸਮ ਪਾਤਸ਼ਾਹ ਮਹਾਰਾਜ ਦੀ ਕਿਰਪਾ ਵਾ, ਯਾਨੀ ਕਿ ਪੂਰੇ ਲੰਗਰ ਪੂਰੇ ਤਿਆਰ ਬਰ ਤਿਆਰ ਨੇ। ਅਸੀਂ ਇਸ ਤੋਂ ਬਾਅਦ ਅਸੀਂ ਤਾਂ Anandpur Sahib ਆਏ, ਸ੍ਰੀ Anandpur Sahib ਜੀ, ਤੇ ਹੁਣ ਜਾਵਾਂਗੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾਵਾਂਗੇ, ਦਰਸ਼ਨ ਮੇਲੇ ਕਰਾਂਗੇ ਪਟਨਾ ਸਾਹਿਬ ਵੀ।
ਅੰਮ੍ਰਿਤਸਰ ਤੋਂ ਆਏ ਜੀ ਅਸੀਂ। ਬਹੁਤ ਵਧੀਆ ਅਰੇਂਜਮੈਂਟ ਇੱਥੇ, ਪ੍ਰਸ਼ਾਸਨ ਵੀ ਬਹੁਤ ਵਧੀਆ, ਬਾਬਾ ਜੀ ਦਰਸ਼ਨ ਵਧੀਆ ਹੋ ਗਏ ਤੇ ਬਹੁਤ ਚੰਗਾ ਲੱਗਦਾ, ਹਰ ਸਾਲ ਆਈਦਾ ਜੀ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ ਜੀ, ਹਰਵਿੰਦਰ ਸਿੰਘ ਮੇਰਾ ਨਾਮ ਹੈ, ਮਜੀਠਾ ਸਾਡਾ ਸ਼ਹਿਰ ਹੈ ਜੀ। ਇੱਥੇ Hola Mohalla ਸਾਹਿਬ ਵੇਖਣਾ ਹੈ Anandpur Sahib.
ਦਰਬਾਰ ਸਾਹਿਬ ਨੂੰ ਆਏ ਹੋ, ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਤੇ ਕਿਸ ਤਰ੍ਹਾਂ ਦੇ ਅਰੇਂਜਮੈਂਟ ਹੋਏ ਹੋਲੇ ਮਹੱਲੇ ਦੇ?
ਬਹੁਤ ਵਧੀਆ ਅਰੇਂਜਮੈਂਟ ਹੈ ਜੀ ਸੰਗਤਾਂ ਵਾਸਤੇ, ਲੰਗਰ ਪ੍ਰਸ਼ਾਦ, ਹਰ ਇੱਕ ਸੁਵਿਧਾ ਰਹਿਣ ਵਾਸਤੇ, ਕੋਈ ਕਿਸੇ ਚੀਜ਼ ਦੀ ਇੱਥੇ ਕੋਈ ਥੋੜ ਨਹੀਂ ਗੁਰੂ ਘਰ। ਸੰਗਤਾਂ ਇੱਥੇ ਬਹੁਤ ਦੂਰ ਤੋਂ ਆਈਆਂ ਦਰਸ਼ਨ ਕਰਨ।
ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹਰ ਸਾਲ ਦੀ ਤਰ੍ਹਾਂ Hola Mohalla ਮਨਾਇਆ ਜਾਂਦਾ ਹੈ। ਬਹੁਤ ਧੂਮ-ਧਾਮ ਨਾਲ ਸੰਗਤਾਂ ਆਉਂਦੀਆਂ ਨੇ ਤੇ ਇੱਥੇ ਦਰਸ਼ਨ ਮੇਲੇ ਕਰਦੀਆਂ ਨੇ ਤੇ ਲੰਗਰ ਦਾ ਵੀ ਟੁੱਟ ਵਰਤਦਾ ਹੈ। ਬਹੁਤ ਕਿਰਪਾ ਮਹਾਰਾਜ ਦੀ ਤੇ ਸੰਗਤਾਂ ਆਣ ਕੇ ਮੱਥਾ ਟੇਕ ਕੇ ਬਹੁਤ ਖੁਸ਼ ਹੁੰਦੀਆਂ ਨੇ, ਖੁਸ਼ੀਆਂ ਲੈ ਕੇ ਜਾਂਦੀਆਂ ਇੱਥੋਂ। ਵਾਹਿਗੁਰੂ।